ਕਿਉਂਕਿ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੇ ਸਿੰਗਲਾ ਸਾਹਿਬ ਨੂੰ ਫੜਿਆ ਸੀਗਾ, ਜਿਹੜੇ ਮੰਤਰੀ ਸਨ, ਉਹਨਾਂ ਦੇ ਕੇਸ ਦਾ ਕੀ ਹੋਇਆ ਉਹਦਾ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਮੇਰੇ ਜਾਣਕਾਰੀ ਦੇ ਮੁਤਾਬਕ ਤਾਂ ਉਹ ਚਲਾਨ ਵੀ ਪੇਸ਼ ਨਹੀਂ ਹੋਇਆ। ਦੂਜੀ ਗੱਲ, ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਅਕਸਰ ਹੀ ਆਮ ਆਦਮੀ ਪਾਰਟੀ ਕਰਦੀ ਹੈ। ਤੁਸੀਂ ਦੇਖਿਆ ਹੋਣਾ, ਇੱਕ ਮੁਕਤਸਰ ਦਾ ਡੀਸੀ ਸਸਪੈਂਡ ਕਰਤਾ ਜੀ, ਉਹ ਸਮਝ ਨਹੀਂ ਆਈ ਵੀ ਕਿਉਂ ਕੀਤਾ। ਫਿਰ ਉਹਨਾਂ ਨੇ ਕਿਹਾ ਕੋਈ ਕੋਈ ਇਹੋ ਜਿਹੇ ਗੰਭੀਰ ਇਲਜ਼ਾਮ ਲੱਗੇ ਸਨ ਤੇ ਫਿਰ ਉਹਨਾਂ ਨੂੰ ਪੰਦਰਾਂ ਕੁ ਦਿਨਾਂ ਬਾਅਦ ਬਹਾਲ ਵੀ ਕਰਤਾ, ਉਹ ਨੌਕਰੀ ਕਰਦੇ। ਇਸੇ ਤਰ੍ਹਾਂ ਪਿੱਛੇ ਜੇ ਤੁਸੀਂ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਆ ਉਹ ਸਸਪੈਂਡ ਕਰਦੇ ਸੀ, ਉਹ ਬਹਾਲ ਵੀ ਕਰਦੇ।
ਪਰ ਸਰਕਾਰ ਚ ਐਮਐਲਏ ਦੀ ਉਹਦੇ ਤੇ ਕਾਰਵਾਈ
ਸੋ ਸੋ ਉਹ ਇਹ ਪਹਿਲਾ ਗੱਲ ਤਾਂ ਨਹੀਂ ਹੈ ਤੁਹਾਡੇ ਸਾਹਮਣੇ, ਇਹ ਤਾਂ ਤੀਜਾ ਵਾਕਿਆ ਹੈ। ਤੁਹਾਨੂੰ ਪਹਿਲਾਂ ਇੱਕ ਬਠਿੰਡਾ ਦਿਹਾਤੀ ਦਾ MLA ਵੀ ਸੀਗਾ। This is the third episode. ਕਿ ਉਹ ਕਿਉਂ ਹੈ ਕੀ ਨਹੀਂ, ਜਿਹੜੀ ਗੱਲ ਹਜੇ ਸਾਹਮਣੇ ਨਹੀਂ ਆਈ, ਉਹਦੇ ਬਾਰੇ ਕੋਈ ਪਤਾ ਹੀ ਨਹੀਂ। ਕਦੇ ਕਦੇ ਐਂ ਲੱਗਦਾ ਕਿ ਬਹੁਤ ਵਾਰੀ ਆਮ ਆਦਮੀ ਪਾਰਟੀ ਸ਼ਗੂਫਾ ਛੱਡਦੀ ਹੈ, ਨਵੀਂ ਕਹਾਣੀ, ਨਵਾਂ ਸਾਰਾ ਡਾਈਵਰਜ਼ਨ ਕਰਦੀ ਹੈ, ਡਾਈਵਰਟ ਕਰਦੀ ਹੈ। ਸੋ ਇਹਦੇ ਬਾਰੇ ਅੱਜ ਟਿੱਪਾ ਟਿੱਪਣੀ ਕਰਨੀ ਉਹ ਨਹੀਂ ਹੈ, ਪਰ ਜਿਹੜੇ ਪੁਰਾਣਾ ਐਕਸਪੀਰੀਅੰਸ ਆ ਉਹਦੇ ਤੋਂ ਮੈਂ ਤੁਹਾਨੂੰ ਦੱਸਿਆ।
ਕ੍ਰਿਟੀਕਲ ਹਸਪੀਟਲ ਗਿੱਦੜਬਾਹਾ ਵਿੱਚ ਨੀਂਹ ਪੱਥਰ ਰੱਖਿਆ ਜਾ ਰਿਹਾ ਵਿਧਾਇਕ ਵੱਲੋਂ। ਮੁਕਤਸਰ ਹੋਣਾ ਸੀ, ਕੋਰਟ ਵਿੱਚ ਹਾਈ ਕੋਰਟ ਕੇਸ ਚੱਲ ਰਿਹਾ ਨੇ ਤੇ ਨੀਂਹ ਪੱਥਰ ਰੱਖੇ ਜਾ ਰਹੇ।
ਪਤਾ ਨਹੀਂ, ਦੇਖੋ ਮੈਂ ਨੀਂਹ ਪੱਥਰ ਇਹ ਕਹਿੰਦੇ ਹੁੰਦੇ ਸੀ ਮਿਸਤਰੀਆਂ ਦੇ ਨਾਂ ਲਿਖਿਆ ਕਰਾਂਗੇ ਨੀਂਹ ਪੱਥਰ, ਆਮ ਆਦਮੀ ਪਾਰਟੀ ਮਜ਼ਦੂਰਾਂ ਦੇ ਨਾਂ ਲਿਖਿਆ ਕਰਾਂਗੇ। ਮਾਨ ਸਾਹਿਬ ਦਾ ਹੀ ਵਰਡਿੰਗ ਹੈ, ਤੁਸੀਂ ਪੜ੍ਹ ਕੇ ਦੇਖੋ। ਨੀਂਹ ਪੱਥਰ ਬੜੇ ਰੱਖੇ ਤੇ ਭਾਰੂ ਦਾ ਕੋਈ ਵਿਅਕਤੀ ਖੜਾ ਹੋਣਾ, ਭਾਰੂ ਜਦੋਂ ਤੁਸੀਂ ਜਾਓਗੇ ਸੜਕ ਤੇ, ਅਮਨ ਅਰੋੜਾ ਜੀ ਇੱਕ ਛੱਪੜ ਦਾ ਨਵੀਨੀਕਰਨ ਦਾ ਨੀਂਹ ਪੱਥਰ ਰੱਖ ਕੇ ਗਏ ਸੀ, ਜਾ ਕੇ ਉਹਦੇ ਹਾਲਾਤ ਦੇਖੋ।
ਖਬਰ ਕਰਨੀ ਹੈ ਜੀ, ਮੈਂ ਕੋਈ ਨਹੀਂ, ਬਾਅਦ ਚ ਮਿਲੋ ਸਾਨੂੰ।
ਇੱਕ ਨੀਂਹ ਪੱਥਰ ਰੱਖਣੇ ਇੱਕ ਅਮਲੀ ਜਾਮਾ ਪਹਿਚਾਣ। ਉਹ ਗਿੱਦੜਬਾਹਾ ਚ ਮੈਂ ਸੁਣਿਆ ਸੀ, ਉਹ ਕਹਿੰਦੇ ਵੀ ਬਾਰਾਂ ਸਾਲ ਮਨਾ ਬਨਾਮ ਢਾਈ ਸਾਲ। ਹੁਣ ਗਿੱਦੜਬਾਹਾ ਚ ਕੁਝ ਹੋ ਨਹੀਂ ਰਿਹਾ, ਉਹ ਸਾਡੇ ਤੇ ਲੋਕ ਇਲਜ਼ਾਮ ਲਾ ਰਹੇ ਆ ਆਪਣੀ ਗੱਲ। ਨਹਿਰ ਕਿੱਧਰ ਗਈ ਮਾਲਵਾ? ਤੁਹਾਨੂੰ ਪਤਾ ਹੈ ਮੈਂ ਮਾਲਵਾ ਨਹਿਰ ਦਾ ਦੋਦੇ ਆ ਕੇ ਟੱਕ ਲਾਇਆ ਸੀ, ਸੀਐਮ ਸਾਹਿਬ ਨੇ ਲਾਇਆ ਸੀ। ਉਹ ਕਿੱਥੇ ਹੈ ਨਹਿਰ? ਪੂਰੇ ਵਾਸਤੇ ਬਜਟ ਕਿੱਥੇ ਹੈ? ਸੋ ਇਸ ਤਰ੍ਹਾਂ ਦੀ ਨੀਂਹ ਪੱਥਰ ਸਬੂਫੇ ਛੱਡਣ ਦੀ ਜਿਹੜੇ ਆਦੀ ਨੇ ਆਪਣੇ ਆਮ ਆਦਮੀ
ਮਾਰਕੀਟ ਕਮੇਟੀ ਲੈ ਕੇ ਬੜੇ ਹੋ ਰਹੀ ਹੈ ਸਿਆਸਤ ਜੀ, ਤੁਹਾਡੇ ਤੇ ਐਲੀਗੇਸ਼ਨ ਲਾਏ ਜਾਂਦੇ ਉਹਨਾਂ ਵੱਲੋਂ, ਉਹਨਾਂ ਤੇ municipal committee, sorry municipal committee ਲੈ ਕੇ ਤੁਹਾਡੇ ਤੇ ਐਲੀਗੇਸ਼ਨ ਲਾਏ ਜਾ ਰਹੇ ਆ ਵੀ ਕੰਮ ਨਹੀਂ ਹੋ ਰਹੇ, ਕਾਂਗਰਸ ਦੀ ਉੱਥੇ ਕਮੇਟੀ ਹੈ।
ਕਿਹੜੀ ਮਾਰਕੀਟ ਦੀ ਸਾਰਾ ਮੇਰੇ ਸਾਹਮਣੇ ਦੇਖੋ, ਮੈਨੂੰ ਇਹ ਦੱਸੋ, ਮੁੱਖ ਮੰਤਰੀ ਵੱਡਾ, MLA ਵੱਡਾ ਕਿ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੱਡਾ? ਦੱਸੋ, ਮੇਰਾ ਸਵਾਲ ਹੈ।
ਪਰ ਸੰਤਾਪ ਤਾਂ ਲੋਕਾਂ ਨੂੰ ਭੁਗਤਣਾ ਪੈ ਰਿਹਾ ਨਾ ਜੀ।
ਮੈਂ ਤੁਹਾਨੂੰ ਪੁੱਛ ਰਿਹਾ ਕੌਣ ਵੱਡਾ ਹੈ? Bhagwant Mann ਸਾਹਿਬ ਇਹ ਗੱਲ ਕਹਿੰਦੇ ਸੀ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਤੁਸੀਂ ਗਿੱਦੜਬਾਹੇ ਨੂੰ ਐ ਸਵਾਲ, ਤੁਸੀਂ ਜਨਤਾ ਨੂੰ ਫਿਰ ਇਹ ਗੱਲ ਕਹਿੰਦੇ, ਤੁਸੀਂ ਕਿਉਂ ਕਿਹਾ ਢਾਈ ਸਾਲ ਬਨਾਮ ਬਾਰਾਂ ਸਾਲ ਦੀ ਅਸੀਂ ਆਉਂਦਿਆਂ ਸਾਰ ਫੱਟੇ ਚੱਕ ਦੇਣੇ? ਤੁਸੀਂ ਕਹਿੰਦੇ ਭਾਈ ਫੱਟੇ ਨਹੀਂ ਚੱਕੇ ਜਾਣੇ, ਸਾਡੇ ਕੋਲ ਪ੍ਰਧਾਨ ਹੈ ਨਹੀਂ। ਹੁਣ ਤੁਸੀਂ ਪ੍ਰਧਾਨ ਦਾ ਬਹਾਨਾ ਬਣਾਈ ਫਿਰਦੇ। ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਸਾਰੇ ਬਹਾਨੇ ਹੈ, ਜਿਹਨੇ ਕੰਮ ਕਰਨਾ ਹੋਵੇ ਉਹਦੇ ਵਾਸਤੇ ਕੋਈ ਕੋਈ ਰੋਕ ਟੋਕ ਨਹੀਂ ਹੈ।
ਪ੍ਰਧਾਨ ਜੋ ਸਟੇਜ ਤੇ
ਔਰ ਮੁੱਖ ਮੰਤਰੀ ਵੱਡਾ ਹੁੰਦਾ ਹੈ ਤੇ MLA ਵੱਡਾ ਹੁੰਦਾ ਹੈ, ਨਾ ਕਿ ਮਿਊਨਿਸਪਲ ਕਮੇਟੀ ਦਾ ਪ੍ਰਧਾਨ। ਇਹ ਤਾਂ ਬੜਾ ਸੌਖਾ ਕੰਮ ਹੈ, ਜਦੋਂ ਕੰਮ ਨਾ ਚੱਲੇ ਕਹਿ ਦਿਓ ਵੀ ਰਾਜਾ ਨਹੀਂ ਹੋਣ ਦਿੰਦਾ ਜਾਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਨਹੀਂ ਹੋਣ ਦਿੰਦਾ। ਵਾਹ, ਚਲੋ ਚਲੋ,
ਪ੍ਰਧਾਨ ਜੋ ਸਟੇਜ ਤੇ ਹੋਇਆ, ਉਸ ਤੋਂ ਬਾਅਦ ਤੁਸੀਂ ਇਹ ਗੱਲ ਵੀ ਕਹੀ ਵਰਕਰਾਂ ਨੂੰ ਅਨੁਸ਼ਾਸਨ ਦੇ ਵਿੱਚ ਰਹੋ, ਜੋ ਚੀਜ਼ਾਂ ਵੀ ਬਣਾਈਆਂ ਗਈਆਂ ਜੋ ਦੂਜੇ ਤੁਸੀਂ ਦੱਸਿਆ,
ਸਟੇਜ ਤੇ ਕੁਝ ਹੋਇਆ ਹੀ ਨਹੀਂ ਹੈ, ਮੀਡੀਆ ਨੇ ਬਣਾਇਆ, ਕੁਝ ਮੀਡੀਆ ਦੇ ਸਾਥੀਆਂ ਨੇ ਬਣਾਇਆ।
ਕੁਛ ਨਹੀਂ ਹੋਇਆ।
ਕੋਈ ਬੰਦਾ ਕੁਰਸੀ ਵਾਸਤੇ ਬਹਿਣ ਵਾਸਤੇ, ਸੁਣੋ ਅੰਸ਼, ਨਹੀਂ ਨਹੀਂ, ਤੁਸੀਂ ਦੇਖੋ ਕਈ ਵਾਰੀ ਮਾਈਕ, ਸੁਣੋ ਮੁਕਤਸਰ, ਕਈ ਵਾਰੀ ਮਾਈਕ ਲਾਉਣ ਪਿੱਛੇ ਤੁਸੀਂ ਪੱਤਰਕਾਰ ਲੜ ਪੈਂਦੇ ਹੋ ਨਾ, ਮੇਰਾ ਮਾਈਕ ਹੋ ਗਿਆ, ਮੇਰਾ ਮਾਈਕ, ਅਸੀਂ ਤਾਂ ਤੁਹਾਡੀ ਵੀਡੀਓ ਚਲਾਉਂਦੇ ਨਹੀਂ।
ਪਰ ਅਨੁਸ਼ਾਸਨ ਦਾ ਇੱਕ ਹਮੇਸ਼ਾ ਹੀ ਦਿੱਕਤ ਰਹੀ ਹੈ ਕਾਂਗਰਸ ਪਾਰਟੀ ਦੇ ਵਿੱਚ। ਤੁਸੀਂ ਅੱਜ ਨਸੀਹਤ ਵੀ
ਹੁਣ ਕਿਸੇ ਨੇ ਕੁਰਸੀ ਤੇ ਬੈਠਾ ਸੀ ਜਾਂ ਬਹਿਣਾ ਸੀ ਜਾਂ ਉੱਤੇ ਆਉਣਾ ਸੀ, ਕਈ ਵਾਰੀ ਭੀੜ ਭੜੱਕਾ ਹੈ, ਉਹਨੂੰ ਤੁਸੀਂ ਚਲਾ ਦਿੰਦੇ ਹੋ। ਕਾਂਗਰਸ ਪਾਰਟੀ ਵਿਚਾਰਾਂ ਦੀ ਥੋੜੀ ਮੋਟੀ ਮਤਭੇਦ ਹੁੰਦੇ ਹੈ, ਲੇਕਿਨ ਜਿੱਥੇ ਪੰਜਾਬ ਦੀ ਜਨਤਾ ਦਾ ਸਵਾਲ ਹੈ, ਪੰਜਾਬ ਦੀ ਅਣਖ ਔਰ ਗੈਰਤ ਦਾ ਸਵਾਲ ਹੈ, ਪੰਜਾਬ ਦੀ ਆਬਰੂ ਦਾ ਸਵਾਲ ਹੈ, ਕਾਂਗਰਸ ਪਾਰਟੀ ਦੇ ਸਾਰੇ ਲੀਡਰ ਆਪਦੇ ਜਿਹੜੇ ਨਿੱਜੀ ਸਵਾਰਥ ਛੱਡ ਕੇ ਲੋਕਾਂ ਦੀ ਲੜਾਈ ਲੜਨਗੇ ਔਰ ਹੱਸਦਾ ਵਸਦਾ ਪੰਜਾਬ ਦੁਬਾਰੇ।
ਲਾਸਟ ਵਾਲੇ ਸਤਾਈ ਦੀਆਂ ਤਿਆਰੀਆਂ ਹੋ ਰਹੀਆਂ ਜੀ, ਇਸ ਤਰ੍ਹਾਂ ਕੀਤੇ ਜਾ ਰਹੀ ਜੀ, ਕਹਿ ਸਕਦੇ ਹੋ?
ਉਹ ਤਾਂ ਬਹੁਤ ਚਿਰ ਤੋਂ ਲੱਗੇ ਹੋਏ ਆ, ਸਤਾਈ ਦੀਆਂ ਤਿਆਰੀਆਂ ਤਾਂ ਹੈ ਹੀ ਹੈ, ਇਸ ਵੀ ਗੱਲ
ਧੰਨਵਾਦ ਜੀ।
ਚਲੋ।
ਠੀਕ ਹੈ ਜੀ।
ਹੈ।